ਮਰਦਾਨਾ ਕਮਜ਼ੋਰੀ ਕਰਕੇ ਜਿਨ੍ਹਾਂ ਦਾ ਕਿ ਲਿੰਗ ਸੁੰਗੜ ਗਿਆ ਵਾ, ਉਹਨਾਂ ਵਾਸਤੇ ਅਸੀਂ ਬਹੁਤ ਹੀ ਵਧੀਆ ਅਤੇ ਚਮਤਕਾਰੀ ਦਵਾਈ ਤਿਆਰ ਕੀਤੀ ਆ। ਜਿਹੜੇ ਆਂਹਦੇ ਆ ਕਿ ਸਾਨੂੰ ਕਿਸੇ ਦੇ ਸਾਹਮਣੇ ਪਿਸ਼ਾਬ ਕਰਨ ਲੱਗਿਆਂ ਵੀ ਸ਼ਰਮ ਆਉਂਦੀ ਆ, ਉਹਨਾਂ ਵਾਸਤੇ ਅਸੀਂ ਬਹੁਤ ਹੀ ਧਾਕੜ ਦਵਾਈ ਤਿਆਰ ਕੀਤੀ ਆ, ਜਿਹੜੀ ਕਿ ਉਹਨਾਂ ਦੀ ਸਾਰੀ ਨਿਰਾਸ਼ਾ ਦੂਰ ਕਰ ਦੇਗੀ। ਸ਼ੂਗਰ ਦੇ ਮਰੀਜ਼ ਖਾਸ ਕਰਕੇ ਜਿਨ੍ਹਾਂ ਨੂੰ ਕਿ ਇਹ ਮਰਦਾਨਾ ਕਮਜ਼ੋਰੀ ਪੈਦਾ ਹੋ ਚੁੱਕੀ ਆ, ਉਹ ਸਾਨੂੰ ਜ਼ਰੂਰ ਆ ਕੇ ਮਿਲਣ। ਸਾਡਾ ਐਡਰੈਸ ਆ ਦਬੁਰਜੀ Bypass, Jalandhar G T Road, near Golden Gate, Amritsar. ਕਿਸੇ ਵੀਰ ਨੇ ਮਿਲਣਾ ਹੋਵੇ, ਹਰ ਐਤਵਾਰ ਦੇ ਐਤਵਾਰ ਸਾਨੂੰ ਦਸ ਤੋਂ ਪੰਜ ਉੱਥੇ ਆ ਕੇ ਮਿਲ ਕੇ ਆਪਣੀ ਸਾਰੀ ਸਮੱਸਿਆ ਦੱਸ ਕੇ ਤੇ ਦਵਾਈ ਲਿਜਾ ਸਕਦਾ ਵਾ।